ਲੋ ਵੀ ਸੱਜਣੋ, ਰੇਸ ਦਈ ਬਾਈ, ਰੇਸ ਕਰਦੇ ਬਾਈ ਬੰਦ। ਇਹਦਾ ਧੂੰਆਂ ਤਾਂ ਜਮੀ ਨਹੀਂ ਕੱਢਦਾ। ਮੂਹਰੇ ਘੋੜਾ ਬੰਪਰ ਲੱਗਿਆ ਹੋਇਆ, ਜਹਾਜੀ ਟਾਇਰ ਲੱਗੇ ਹੋਏ ਨੇ, ਪਿਛਲਾ ਚੌਕੜਾ ਜਿਹੜਾ ਹੈਗਾ ਟਾਇਰਾਂ ਦਾ ਉਹ ਨਾਲ ਦਾ ਹੈਗਾ। ਇਹ ਕੰਡੀਸ਼ਨ ਪੱਖੋਂ ਸਾਰਾ ਓਰੀਜਨਲ ਆ ਬਾਈ?
ਹਾਂਜੀ ਹਾਂਜੀ, ਸਾਰਾ ਜੀ।
ਜੇ ਆਪਾਂ ਇਹਨੂੰ ਚੱਲੇ ਹੋਏ ਦੀ ਗੱਲ ਕਰੀਏ, ਚੱਲਿਆ ਕਿੰਨਾ ਹੋਇਆ ਇਹ?
ਛੇ ਸੌ ਜੀ ਅੱਸੀ ਅੱਸੀ ਘੰਟੇ ਚੱਲੇ।
ਛੇ ਸੌ ਅੱਸੀ ਘੰਟੇ ਚੱਲਿਆ ਹੋਇਆ ਹੈਗਾ, ਮਤਲਬ ਜੈਨੂਅਨ ਚੱਲਿਆ ਹੋਇਆ।
ਹਾਂਜੀ।
ਤੇ ਆਹ ਦੇਖੋ, ਚੌਦਾਂ ਤਿੰਨ ਦੋ ਹਜ਼ਾਰ ਬਾਈ। ਲਓ ਵੀ ਸੱਜਣੋ, ਅੱਜ ਤੁਹਾਡੇ ਵਾਸਤੇ ਲਿਆਂਦਾ ਅਰਜਨ। ਕਿੱਥੇ ਖੜਾ ਹੈਗਾ ਸਾਰਾ ਕੁਝ ਦੱਸਾਂਗੇ, ਕਿੰਨੇ ਚ ਬਣ ਜੂ, ਕਿੰਨਾ ਮਾਡਲ ਆ। ਪਹਿਲਾਂ ਬਾਈ ਚੈੱਕ ਕਰਵਾ ਦੇ, ਠੀਕ ਆ। ਮੂਹਰੇ ਘੋੜਾ ਬੰਪਰ ਲੱਗਿਆ ਹੋਇਆ, ਜਹਾਜੀ ਟਾਇਰ ਲੱਗੇ ਹੋਏ ਨੇ, ਪਿਛਲਾ ਚੌਕੜਾ ਜਿਹੜਾ ਹੈਗਾ ਟਾਇਰਾਂ ਦਾ ਉਹ ਨਾਲ ਦਾ ਹੈਗਾ। ਚੱਲਿਆ ਕਿੰਨਾ ਹੋਇਆ ਆਪਾਂ ਪਹਿਲਾਂ ਮਿਲਦੇ ਆਂ ਬਾਈ ਨੂੰ। ਸਤਿ ਸ਼੍ਰੀ ਅਕਾਲ ਬਾਈ, ਪਹਿਲਾਂ ਤਾਂ ਨਾਮ ਦੱਸ ਦੇ ਬਾਈ ਕੀ।
ਸਤਿ ਸ਼੍ਰੀ ਅਕਾਲ ਜੀ। ਚਰਨਜੀਤ ਬਾਵਾ ਜੀ।
ਆਪਾਂ ਖੜੇ ਕਿੱਥੇ ਆ?
ਪਖੜੇ ਭਦੌੜ ਆ ਜੀ।
ਭਦੌੜ। ਭਦੌੜ ਦੇ ਤੁਹਾਡੇ ਘਰ ਕਿੰਨਾ ਦੇ ਵੱਜਦੇ ਆ?
ਪਾਣੀ ਪਤਲਾ ਬਾਈ, ਸਟੇਡੀਅਮ ਸੜਕ ਤੇ।
ਸਟੇ ਸਟੇਡੀਅਮ ਵਾਲੀ ਸੜਕ ਤੇ, ਅਲਕੜੇ ਵਾਲੀ ਸੜਕ ਤੇ ਤੁਹਾਡੇ ਘਰ ਨੇ, ਠੀਕ ਆ।
ਹਾਂਜੀ ਹਾਂਜੀ ਹਾਂਜੀ।
ਤੇ ਆਹ ਅਰਜਨ ਬਾਈ ਕਿੰਨਾ ਮਾਡਲ ਆ?
ਇਹ ਦੋ ਹਜ਼ਾਰ ਬਾਈ ਹੈ ਜੀ, ਤੀਜੇ ਮਹੀਨੇ ਦਾ ਜੀ।
ਦੋ ਤੀਜੇ ਮਹੀਨੇ ਚ ਨਿਕਲਿਆ ਹੋਇਆ, ਦੋ ਹਜ਼ਾਰ ਬਾਈ ਆ, ਠੀਕ ਆ।
ਹਾਂਜੀ
ਪਹਿਲਾਂ ਤਾਂ ਸੱਜਣਾ ਤੂੰ ਪੈਸੇ ਵਾਲੇ ਲਾਤੇ, ਘੋੜਾ ਬੰਪਰ ਲਵਾਤਾ, ਇਹ ਕਿੰਨੇ ਚ ਲਵਾਤਾ?
ਹਾਂਜੀ। ਇਹ ਪੰਦਰਾਂ ਹਜ਼ਾਰ 'ਚ ਲੱਗ ਗਿਆ ਜੀ।
ਪੰਦਰਾਂ ਹਜ਼ਾਰ ਚ ਘੋੜਾ ਬੰਪਰ ਲਵਾਤਾ। ਮੂਹਰਲੇ ਜਹਾਜ਼ੀ ਟਾਇਰ ਕਿੰਨੇ ਚ ਲਵਾਤੇ?
ਇਹ ਪੈਂਤੀ ਹਜ਼ਾਰ 'ਚ ਲੱਗ ਗਿਆ ਜੀ।
ਪੈਂਤੀ ਹਜ਼ਾਰ ਚ ਇਹ ਲੱਗ ਗਏ। ਆਹ ਕੰਡੀਸ਼ਨ ਪੱਖੋਂ ਸਾਰਾ ਓਰੀਜਨਲ ਆ ਬਾਈ?
ਹਾਂਜੀ ਹਾਂਜੀ, ਸਾਰਾ ਜੀ।
ਜੇ ਆਪਾਂ ਇਹਨੂੰ ਚੱਲੇ ਹੋਏ ਦੀ ਗੱਲ ਕਰੀਏ, ਚੱਲਿਆ ਕਿੰਨਾ ਹੋਇਆ ਇਹ?
ਛੇ ਸੌ ਜੀ ਅੱਸੀ ਅੱਸੀ ਘੰਟੇ ਚੱਲੇ।
ਛੇ ਸੌ ਅੱਸੀ ਘੰਟੇ ਚੱਲਿਆ ਹੋਇਆ ਹੈਗਾ, ਮਤਲਬ ਜੈਨੂਅਨ ਚੱਲਿਆ ਹੋਇਆ।
ਹਾਂਜੀ ਹਾਂਜੀ।
ਇਹ ਨੰਬਰ ਕਿੱਥੋਂ ਦਾ ਬਾਈ ਇਹਦਾ?
ਨੰਬਰ ਪੰਜਾਬ ਦਾ ਜੀ।
ਨੰਬਰ ਪੰਜਾਬ ਦਾ ਬਾਈ। ਆ ਚੈੱਕ ਕਰਾਈ ਪਿੱਛੋਂ ਕੰਡੀਸ਼ਨ ਹੁੱਕ ਹੱਕ ਦਾ, ਲੈਂਕਾਂ ਲੂਕਾਂ ਦਾ। ਤੇ ਆਹ ਦੇਖੋ, ਚੌਦਾਂ ਤਿੰਨ ਦੋ ਹਜ਼ਾਰ ਬਾਈ ਹਨਾ।
ਹਾਂਜੀ ਹਾਂਜੀ।
ਬਾਈ ਨੇ ਕਿਹਾ ਸੀ ਵੀ ਤੀਜੇ ਮਹੀਨੇ ਤੇ ਨਿਕਲਿਆ ਹੋਇਆ, ਆਪਾਂ ਤਰੀਕ ਵੀ ਦਿਖਾਤੀ ਤੁਹਾਨੂੰ ਵੀ ਚੌਦਾਂ ਤਰੀਕ ਨੂੰ ਨਿਕਲਿਆ ਹੋਇਆ ਹੈਗਾ। ਤੇ ਇੱਕ ਬਾਈ ਇਹਦੀ ਸਟਾਰਟਿੰਗ ਚੈੱਕ ਕਰਾਈ ਪਹਿਲਾਂ। ਲਓ ਵੀ ਸੱਜਣੋ, ਰੇਸ ਦਈ ਬਾਈ, ਰੇਸ ਕਰਦੇ ਬਾਈ ਬੰਦ। ਇਹਦਾ ਧੂੰਆਂ ਤਾਂ ਜਮੀ ਨਹੀਂ ਕੱਢਦਾ। ਕਰਦੇ ਬਾਈ ਬੰਦ। ਛੇ ਸੌ ਅੱਸੀ ਪਚਾਸੀ ਘੰਟੇ ਚੱਲਿਆ ਹੋਇਆ ਹੈਗਾ ਤੇ ਬਾਈ ਮਾਡਲ ਆ। ਤੇ ਮੁੜ ਸੋ ਚੱਕੀ ਮਾੜੇ ਜਿਹੇ, ਆਪਾਂ ਵਿੱਚੋਂ ਵੀ ਕੰਡੀਸ਼ਨ ਦਿਖਾ ਦਿੰਦੇ। ਲਓ ਵੀ ਸੱਜਣੋ, ਕਰੋ ਚੈੱਕ, ਠੀਕ ਆ। ਸਾਰਾ ਪਾਸੇ ਹਜੇ ਮਤਲਬ ਕਿਸੇ ਪਾਸੇ ਵੀ ਚਾਬੀ ਲੱਗੀ ਨਹੀਂ ਹੈਗੀ, ਠੀਕ ਆ। ਬਈ ਆ ਮਾਰ ਕੇ ਚੈੱਕ ਕਰਾਈ ਟਾਇਰਾਂ ਦਾ, ਟਾਇਰ ਹਜੇ ਹੈਗੇ ਆ ਨਾਲ ਦੇ। ਬਾਈ ਮਾਡਲ ਆ ਤਾਂ ਬਾਈ ਦਾ ਮਾਰਕਾ ਵੀ ਚੈੱਕ ਕਰ ਲਓ। ਬਾਈ ਆਪਾਂ ਹੁਣ ਇਹਦੀ ਆਪਾਂ ਡਿਮਾਂਡ ਦੀ ਗੱਲ ਕਰੀਏ,
ਛੇ ਲੱਖ ਪਚਾਨਵੇਂ ਹਜ਼ਾਰ।
ਛੇ ਲੱਖ ਪਚਾਨਵੇਂ ਹਜ਼ਾਰ ਰੁਪਈਆ।
ਹਾਂਜੀ।
ਮੌਕੇ ਤੇ ਮਾਣ ਤਾਣ ਕਿੰਨੇ ਦਾ ਕਰ ਦੇਗਾ?
ਦੇ ਦਾਂਗੇ ਛੇ ਅੱਸੀ ਉੱਸੀ ਦਾ।
ਛੇ ਪਝੱਤਰ ਚ ਦਵਾ ਦਈਏ?
ਕੋਈ ਨਹੀਂ, ਕਰ ਦਾਂਗੇ।
ਲਓ ਵੀ ਸੱਜਣੋ, ਛੇ ਲੱਖ ਪਝੱਤਰ ਹਜ਼ਾਰ ਚ ਬਣ ਜੂਗਾ ਸੱਠ ਪਾਵਰ ਦਾ ਟਰੈਕਟਰ ਛੇ ਸੌ ਪੰਜ ਡੀ ਆਈ ਅਰਜਨ। ਤੇ ਭਦੌੜ ਦੇ ਭਦੌੜ ਖੜਾ ਹੈਗਾ, ਅਲਕੜੇ ਵਾਲੀ ਸੜਕ ਤੇ, ਸਟੇਡੀਅਮ ਵਾਲੀ ਤੇ। ਬਾਕੀ ਬਾਈ ਜਿਹੜਾ ਤੇਰਾ ਨੰਬਰ ਆ ਉਹ ਦੱਸ ਦੇ ਇੱਕ ਵਾਰੀ।
ਅਠਾਨਵੇਂ ਸੱਤ ਤਰੇਹਠ ਸੈਂਤੀ ਪੁਆਇੰਟ ਅਠੱਤਰ।
ਬਾਕੀ ਜਿਹੜਾ ਬਾਈ ਦਾ ਨੰਬਰ ਆ ਉੱਪਰ ਟਾਈਟਲ 'ਚ ਚੱਲੀ ਜਾਂਦਾ, ਤਾਂ ਕਰ ਲਿਓ ਸੰਪਰਕ ਜਿਨ੍ਹਾਂ ਨੇ ਅਰਜਨ ਵੈਲੀ ਲੈਣਾ ਹੈਗਾ।